ਤਾਂ ਹਾਂਜੀ ਮਿੱਤਰੋ, ਕਿੱਦਾਂ ਸਾਰੇ? ਤਾਂ ਮਿੱਤਰੋ, ਆਇਆ ਯਾਰ ਲੈ ਕੇ ਆਇਆ ਤੁਹਾਡੇ ਲਈ ਇੱਕ ਹੋਰ ਨਵੀਂ ਫਨੀ ਜਿਹੀ ਵੀਡੀਓ। ਤਾਂ ਆਓ ਦੇਖਦੇ ਹਾਂ ਸਭ ਤੋਂ ਪਹਿਲਾਂ ਇਹ ਵੀਡੀਓ, ਫਿਰ ਇਸ ਤੋਂ ਬਾਅਦ ਇਸ 'ਤੇ ਫਨੀ ਜਿਹੇ ਕਮੈਂਟ ਵੀ ਪੜ੍ਹਦੇ ਹਾਂ, ਤਾਂ ਕਮੈਂਟ ਵੀ ਬਹੁਤ ਫਨੀ ਹੋਣ ਵਾਲੇ ਆ। ਤਾਂ ਚਲੋ ਆਓ ਦੇਖਦੇ ਹਾਂ ਵੀਡੀਓ, ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਮਿੱਤਰੋ, ਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ। ਤੇ ਚਲੋ ਦੇਖਦੇ ਹਾਂ ਇਹ ਵੀਡੀਓ।
ਜਿਵੇਂ ਕਿ ਤੁਹਾਨੂੰ ਪਤਾ ਹੀ ਆ ਹਨਾ, ਤੇ ਅੱਜ ਤੁਹਾਨੂੰ ਦਿਖਾਇਆ ਸੀ ਅਸੀਂ ਪਿੰਡ ਦਾ ਵਿਊ ਤੇ ਐਂਡ ਬਣਾਏ ਸੀ ਆਪਾਂ ਚਿਕਨ।
ਵੀਡੀਓ ਵਿੱਚ ਬੈਠੀ ਸੋਨੂ ਕੌਰ ਨੂੰ ਲੱਭਣ ਵਾਲੇ ਨੂੰ ਪੰਜ ਰੁਪਏ ਇਨਾਮ।
ਤੇ ਮਿਲਦੇ ਆ ਫਿਰ ਨੈਕਸਟ ਵਲੌਗ 'ਚ। ਇਦਾਂ ਹੀ ਵਲੌਗ ਨਾਲ ਬਣੇ ਰਹੋ, ਇਦਾਂ ਹੀ ਪਿਆਰ ਦਿੰਦੇ ਰਹੋ ਵਲੌਗ ਨੂੰ।
ਇੱਕ ਰੁਪਈਆ ਬਣਦਾ, ਮੈਨੂੰ ਦੰਦ ਦਿਖਿਆ ਪਰ ਪਤਾ ਨਹੀਂ ਲੱਗਿਆ ਕਿਸ ਦੇ ਆ। ਮੈਂ ਹਾਰ ਗਿਆ ਬਈ, ਪਿੱਛੇ ਬੈੱਡ ਦੀ ਟੋਹ ਤੇ ਉਹਦੇ ਦੰਦ ਪਏ ਆ। ਤਿੰਨ ਵਾਰ ਦੇਖਣ ਤੇ ਮਸਾਂ ਦੰਦ ਦਿਖੇ। ਹੁਣ ਤੂੰ ਕੀ ਚਾਹਣਾ, ਜਿਹੜੀ ਕੁੜੀ ਵੀਡੀਓ ਬਣਾ ਰਹੀ ਉਹਦਾ ਪਰਛਾਵਾਂ ਪਿੱਛੇ ਪੈ ਰਿਹਾ ਸੀ, ਪਰਛਾਵੇਂ ਨੂੰ ਸੋਨੂ ਕੌਰ ਦੱਸ ਕੇ ਪੰਜ ਰੁਪਏ ਇਨਾਮ ਜਿੱਤ ਲਈਏ? ਨਾ ਬਈ, ਝੂਠ ਕਦੇ ਨਹੀਂ ਬੋਲਿਆ ਸੀ।
ਤੇ ਫਿਰ ਚੈਨਲ ਨੂੰ ਕਰ ਲਓ subscribe and like, share, comment ਜ਼ਰੂਰ ਕਰਿਓ ਤੇ ਮਿਲਦੇ ਆ ਨੈਕਸਟ ਵਲੌਗ।
ਔਖਾ ਆ, ਮੈਂ ਤਾਂ ਮੰਮੀ ਵਾਲੀ ਐਨਕ ਲਾ ਕੇ ਵੀ ਦੇਖ ਲਿਆ, ਕੁਝ ਨਹੀਂ ਦਿਖਿਆ, ਕੱਲੇ ਦੰਦ ਹੀ ਦਿਖੇ ਆ। ਪਿੱਛੇ ਦੰਦ ਕਿਸ ਦੇ ਪਏ ਆ ਬੈੱਡ ਤੇ? ਸਾਲੀ ਸਮਝ ਨਹੀਂ ਆਉਂਦੀ, ਫੋਨ ਸਿੱਧਾ ਕਰਕੇ ਵੇਖਾਂ ਕਿ ਟੇਢਾ। ਅਗਲੇ ਫਿਰ ਧਰਮਸ਼ਾਲਾ ਚ ਆਏ ਨੇ, ਟੌਰ ਤਾਂ ਕੱਢਣਗੇ ਹੀ।
ਟੋਟੜ ਪੈਂਦੇ ਦੇਖੋ, ਚੋਬਰ ਟੋਟੜ ਪਈ ਮੇਰੇ ਵਾਲੇ ਆ ਕੇ ਦੇਖੋ ਚੋਬਰ।
ਸ਼ੁਕਰ ਆ ਕੋਈ ਸਾਡੇ ਘਰ ਚੋਂ ਨਹੀਂ ਬਣਿਆ ਬਲੌਗਰ, ਨਹੀਂ ਤਾਂ ਸਾਡਾ ਵੀ ਇਦਾਂ ਹੀ ਜਲੂਸ ਕੱਢਿਆ ਕਰੇ ਆ।
ਫੈਮਿਲੀ, ਕਿਵੇਂ ਸਾਰੇ ਜਣੇ? I hope ਕਿ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਗੇ। ਸਵਾਗਤ ਹੈ ਆਪਣੇ ਚੈਨਲ ਵਿੱਚ। ਸੋ ਐਵਰੀਵਨ, ਟਾਈਮ ਹੋ ਚੁੱਕਿਆ ਤਕਰੀਬਨ ਨਾ ਸਿਲਾ ਓਏ। Hello guys.
ਕਦੀ ਗਾਈ ਸਾਨੂੰ ਕਹਿ ਜਾਂਦੀ, ਕਦੇ ਕੁੱਤਿਆਂ ਨੂੰ ਹੈ ਕਮਲੀ।
ਸੁੱਤੀ ਪਈ ਹੈ, ਸੌ ਰਹੀ ਹੈ। ਸੋ ਐਵਰੀਵਨ, ਨਸੀਲਾ ਆਪਣੀ ਸੌ ਰਹੀ ਹੈ ਐਂਡ
अबे जल्दी बोल, कल सुबह पनवेल निकलना।
ਇੱਥੇ ਆਪਾਂ ਕਰ ਰਹੇ ਸੀ ਫੋਟੋ ਸ਼ੂਟਸ, ਦੇਖ ਸਕਦੇ ਹੋ ਤੁਸੀਂ। ਫਿਲਹਾਲ ਉਦਾਂ ਹੀ ਲਿਬੜੇ ਤਿਬੜੇ ਆਪਾਂ ਐਂਡ ਮੈਂ ਆਪਣੇ ਵਲੌਗ ਦੀ ਕੀਤੀ ਹੈ ਸ਼ੁਰੂਆਤ। ਬਾਹਰ ਦਾ ਤੁਹਾਨੂੰ ਵੀ ਚੈੱਕ ਕਰਦੇ ਹਾਂ।
ਐਡੀ ਵੀ ਕੀ ਵੇਲਣੇ ਚ ਬਾਂਹ ਆਈ ਆ, ਨਹਾ ਕੇ ਬਣਾ ਲੈਂਦੀ ਬਲੌਗ।
ਬਾਤ ਤਾਂ ਸਹੀ ਹੈ।
ਤੈਨੂੰ ਸਿਰਫ ਜੁੱਤੀ ਦੀ ਕਮੀ ਆ, ਹੋਰ ਕੁਛ ਨਹੀਂ। ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਵੀ ਇਹ ਸਭ ਆਪਣੇ ਆਪ ਨੂੰ ਕੀ ਸਮਝਦੇ ਨੇ।
ਵਿਊਜ਼ ਚੈੱਕ ਕਰੋ। ਸੋ ਐਵਰੀਵਨ, ਅੱਜ ਮੈਂ ਕੰਮ ਤੇ ਨਹੀਂ ਗਈ, ਪਰਸੋਂ ਜਾਵਾਂਗੀ। Then ਕੰਮ ਦੇ ਵੀ ਫਾਈਨਲੀ ਸਾਰਿਆਂ ਨੂੰ ਗੁੱਡ ਨਿਊਜ਼ ਆ।
ਪਹਿਲਾਂ ਤੂੰ ਇਹ ਦੱਸ, ਤੈਨੂੰ ਸੋ ਐਵਰੀਵਨ ਕਿਸ ਨੇ ਸਿਖਾਇਆ? English ਵੀ ਨਹੀਂ ਆਉਂਦੀ ਤੇ ਸ਼ਰਮ ਵੀ ਨਹੀਂ ਆਉਂਦੀ।
ਹੁਣ ਅਸੀਂ ਚੱਲੇ ਆਂ ਤੇ ਦੁਕਾਨ ਤੇ।
ਕੁਛ ਨਹੀਂ, ਦੁਕਾਨ ਤੇ ਜਾ ਕੇ ਆਨੀ ਆ।
ਮੈਂ ਤਾਂ ਤੂੰ ਲੜ ਜਾਂਦਾ ਹੈ।
ਦੁਕਾਨ ਤੇ ਚੀਜ਼ੀ ਲੈਣ।
ਤੇ ਤੂੰ ਲੜ ਜਾਂਦਾ ਦੁਕਾਨ ਤੇ।
ਹਾਂ, ਚਾਹ ਕੁਛ ਖਾਣ ਵਾਸਤੇ।
ਯਾਰ ਪਿੰਡ ਵਾਲੇ ਵੀ ਦੁਖੀ ਆ ਇਹਨਾਂ ਤੋਂ। ਨਾਲ ਦੀ ਆਪਣੇ ਆਸ਼ਕ ਨਾਲ ਲੱਗੀ ਪਈ ਆ।
ਕੁਛ ਖਾਣ ਨੂੰ ਲੈ ਕੇ ਆਵਾਂਗੇ।
ਹੂੰ।
ਸਾਨੂੰ ਲੱਗ ਉਹ ਸਕੂਲ ਵਾਲੇ ਤੇਰਾ ਮੂਡ ਦਾ ਖਰਾਬ ਆ, ਚੀਜ਼ ਲੱਗਣ ਡਿਆ ਘਰੇ।
ਸਕੂਲ ਵਾਲੇ ਜਵਾਕਾਂ ਨੇ ਮਿਲ ਗਏ ਚੱਪਲੇ।
ਸੋਚਿਆ ਚੱਲ ਥੋੜਾ ਸਾ
ਛਤਰੀ ਲੈ ਲਾ, ਰੰਗ ਨਾ ਕਾਲਾ ਹੋ ਜੇ।
ਜਿੰਮੀ ਜਿੰਮੀ ਭਾਣੇ ਘਰੇ ਤੇ ਕਿਦਾ ਕਰਨਾ ਆੜ ਚੁਰੀ ਫਿਰਦੀ ਇਹਦਾ। ਹਾਂਜੀ, ਅਸੀਂ ਪਹੁੰਚ ਗਏ ਛੱਪੜ ਤੇ।
ਛੱਪੜ ਆ ਗਿਆ, ਛਾਲ ਮਾਰ ਕੇ ਦੇਖ ਲੈ, ਕੀ ਪਤਾ ਤੇਰਾ ਰੰਗ ਉਤਰ ਜੇ।
ਮੁੰਡਾ ਤਾਂ ਕੁਛ ਨਹੀਂ ਆਦਾ, ਦੀਆਂ ਗੱਲਾਂ ਸੁਣੀ ਜਾਓ।
ਟੱਟੀ ਕਰਨ ਵੇਲੇ ਵੀ ਵਲੌਗ ਪਾ ਦਿਆ ਕਰੋ ਪਲੀਜ਼। ਹਾਂਜੀ, ਇਸੇ ਕਮੈਂਟ ਨਾਲ ਵੀਡੀਓ ਦੀ ਕਰਦੇ ਹਾਂ ਸਮਾਪਤੀ। ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸੋ। ਬਾਕੀ ਕੋਈ ਵੀ ਤੁਹਾਡਾ ਓਪੀਨੀਅਨ ਵੀਡੀਓ ਦੇ ਰਿਲੇਟਡ ਜਾਂ ਕੋਈ ਆਵਾਜ਼ ਵਿੱਚ ਦਿੱਕਤ ਆ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਵੀਡੀਓ ਵਿੱਚ ਦਿੱਕਤ ਪਰੇਸ਼ਾਨੀ ਆ ਤਾਂ ਕਮੈਂਟ ਕਰਕੇ ਜਰੂਰ ਦੱਸਿਓ, ਆਪਾਂ ਜਰੂਰ ਧਿਆਨ ਦੇਵਾਂਗੇ। ਬਾਕੀ ਵੀਡੀਓ ਨੂੰ ਲਾਈਕ ਕਰੇ ਬਿਨਾਂ ਨਾ ਜਾਇਓ।
In the Punjab. ਆਹਾ ਹਾ ਹਾ।
ਆਹ ਕੀ ਬੁੰਡ ਮਾਰ ਲਈ ਤੁਹਾਡੀ?